ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ aloo began ਦੀ ਸਿੰਪਲ ਜਿਹੇ ਢੰਗ ਨਾਲ ਬੜੀ ਸਵਾਦ ਜਿਹੀ ਸਬਜ਼ੀ। ਤੇ ਇਹ ਸੀਗੇ ਸਾਡੇ ਪਿਆਜ਼, ਅਦਰਕ, ਲਸਣ, ਥੋੜ੍ਹਾ ਜਿਹਾ ਪਾਇਆ ਸੀ ਤੇਲ। ਤੇ ਇਹਨਾਂ ਨੂੰ ਹੁਣ ਅਸੀਂ ਦੋ ਤੋਂ ਤਿੰਨ ਮਿੰਟ ਇਹਨਾਂ ਨੂੰ ਅਸੀਂ ਭੁੰਨ ਲਵਾਂਗੇ। ਉਸ ਤੋਂ ਬਾਅਦ ਪਾ ਦਾਂਗੇ ਥੋੜ੍ਹੇ ਜਿਹੇ ਮਸਾਲੇ, ਡੇਲੀ ਬੇਸਿਕ ਮਸਾਲੇ, ਲੂਣ, ਮਿਰਚ, ਹਲਦੀ, ਮਸਾਲਾ ਤਾਜ਼ਾ ਕੁੱਟਿਆ ਹੋਇਆ। ਤੇ ਇਹਨੂੰ ਚੰਗੀ ਤਰ੍ਹਾਂ ਹਿਲਾਉਂਦੇ ਜਾਵਾਂਗੇ, ਥੋੜ੍ਹਾ ਜਿਹਾ ਮਸਾਲਾ ਸਾਡਾ ਪੱਕ ਜਾਏਗਾ। ਉਸ ਤੋਂ ਬਾਅਦ ਫਿਰ ਅਸੀਂ ਪਾ ਦਾਂਗੇ ਇਹਦੇ ਵਿੱਚ ਰਫਲੀ ਚੌਪ ਕੱਟੇ ਹੋਏ ਟਮਾਟਰ ਤੇ ਨਾਲ ਮਿਰਚਾਂ ਹਰੀਆਂ, ਤੇ ਨਾਲ ਪਾਏ ਸੀ ਅੱਠ ਤੋਂ ਦਸ ਕੜੀ ਪੱਤੇ ਨੂੰ ਅਸੀਂ ਬਰੀਕ ਬਰੀਕ ਕੱਟ ਕੇ, ਇਹਦੇ ਨਾਲ ਬਹੁਤ ਵਧੀਆ ਸਵਾਦ ਆਉਂਦਾ। ਤੇ ਉਸ ਤੋਂ ਬਾਅਦ ਫਿਰ ਪਾਤੇ ਸੀ ਅਸੀਂ ਲੰਬੇ ਲੰਬੇ ਕੱਟੇ ਹੋਏ ਆਲੂ, ਤੇ ਇਹਨਾਂ ਨੂੰ ਕੱਟ ਕੇ ਤੇ ਇਹਨਾਂ ਨੂੰ ਹੁਣ ਅਸੀਂ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਭੁੰਨ ਲਵਾਂਗੇ ਦਸ ਤੋਂ ਅੱਠ ਤੋਂ ਦਸ ਮਿੰਟ। ਤੇ ਉਸ ਤੋਂ ਬਾਅਦ ਫਿਰ ਪਾਵਾਂਗੇ ਅਸੀਂ ਬੈਂਗਣ। ਹਲਕਾ ਜਿਹਾ ਪਾ ਦਿਆਂਗੇ ਅਸੀਂ ਪਾਣੀ, ਤਾਂ ਕਿ ਜਿਹੜੇ ਸਾਡੇ ਆਲੂ ਆ ਥੋੜ੍ਹੇ ਥੋੜ੍ਹੇ ਵੀ ਮਤਲਬ ਗਲ ਜਾਣਗੇ। ਲੋੜ ਅਕੋਰਡਿੰਗ ਅਸੀਂ ਪਾਣੀ ਪਾਵਾਂਗੇ। ਤੇ ਇਹ ਦੇਖੋ, ਜਿਵੇਂ ਆਮ ਹੀ ਅਸੀਂ ਛੋਟੇ ਹੁੰਦੇ ਖਾਂਦੇ ਹੁੰਦੇ ਸੀ ਹਲ ਇੱਦਾਂ ਦੇ aloo began ki sabji, ਅੱਜ ਅਸੀਂ ਉਵੇਂ ਬਣਾਵਾਂਗੇ। ਕੋਈ ਹਲਵਾਈ ਸਟਾਈਲ ਨਹੀਂ, ਕੋਈ ਕੋਈ ਸਟਾਈਲ ਨਹੀਂ, ਬਸ ਅਸੀਂ ਆਪਣੇ ਸਟਾਈਲ ਨਾਲ ਬਣਾਵਾਂਗੇ। ਇਹ ਲੈ ਲਏ ਸੀ ਅਸੀਂ ਤਿੰਨ ਬੈਂਗਣ, ਹੁਣ ਇਹਨਾਂ ਨੂੰ ਆਲੂ ਅਸੀਂ ਰੱਖ ਦਿੱਤੇ ਸੀ। ਤੇ ਇਹ ਦੇਖੋ ਜੀ, ਹੁਣ ਇਹਨਾਂ ਅਸੀਂ ਬੈਂਗਣਾਂ ਨੂੰ ਵੀ ਲੰਬੇ ਲੰਬੇ ਕੱਟਾਂਗੇ। ਤੇ ਇਹ ਸਾਡੇ ਸੀ ਤਿੰਨ ਬੈਂਗਣ ਸੀ। ਹੁਣ ਇਹਨਾਂ ਨੂੰ ਅਸੀਂ ਕੱਟ ਕੇ ਨਾਲ ਨਾਲ ਪਾਣੀ ਵਿੱਚ ਅਸੀਂ ਡਿਪ ਕਰ ਦਾਂਗੇ, ਤਾਂ ਕਿ ਸਾਡੇ ਬੈਂਗਣ ਕਾਲੇ ਨਾ ਹੋਣ। ਜਿੰਨੀ ਦੇਰ ਅਸੀਂ ਬੈਂਗਣ ਕੱਟਦੇ, ਉਨੀ ਦੇਰ ਵਿੱਚ ਸਾਡੇ ਆਲੂ ਆ ਥੋੜ੍ਹੇ ਹਾਫ ਹੋ ਜਾਣਗੇ। ਤੇ ਫਿਰ ਅਸੀਂ ਪਾ ਦਾਂਗੇ ਉੱਪਰ ਤੋਂ ਬੈਂਗਣ ਦੀ ਬੈਂਗਣ ਨੂੰ ਸਬਜ਼ੀ ਦੇ ਵਿੱਚ। ਇਹ ਦੇਖੋ, ਸਾਰੇ ਅਸੀਂ ਕੱਟੇ ਆ ਬੈਂਗਣ ਵੀ ਰਫਲੀ ਤੇ ਟਮਾਟਰ ਵੀ ਤੇ ਆਲੂ ਵੀ। ਹੁਣ ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰਾਂਗੇ, ਫਿਰ ਪਾਵਾਂਗੇ ਲੋੜ ਅਕੋਰਡਿੰਗ ਪਾਣੀ। ਜਿੰਨਾ ਕੁ ਤੁਸੀਂ ਪਾਣੀ ਰੱਖਣਾ ਚਾਹੁੰਦੇ, ਉਨਾ ਕੁ ਤੁਸੀਂ ਪਾ ਪਾ ਦੇਣਾ। ਤੇ ਜਿਵੇਂ ਕਿ ਤੁਸੀਂ ਚਾਵਲ ਨਾਲ, ਰੋਟੀ ਨਾਲ, ਜਿੰਨਾ ਮਰਜ਼ੀ ਤੁਸੀਂ ਖਾਣਾ ਚਾਹੁੰਦੇ ਖਾ ਸਕਦੇ ਹੋ। ਤੇ ਇਹ ਦੇਖੋ ਜੀ, ਹੁਣ ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਕਰਕੇ ਮਿਕਸ, ਥੋੜ੍ਹਾ ਜਿਹਾ ਪਾ ਦਿਆਂਗੇ ਪਾਣੀ, ਫਿਰ ਇਹਨਾਂ ਨੂੰ ਅਸੀਂ ਢੱਕ ਦੇਵਾਂਗੇ ਦੋ ਤੋਂ ਤਿੰਨ ਉਬਾਲੇ ਆਉਣ ਤੱਕ। ਫਿਰ ਅਸੀਂ ਇਹਨਾਂ ਨੂੰ ਮੀਡੀਅਮ ਟੂ ਹਾਈ ਫਲੇਮ ਵਿੱਚ ਪਕਾਵਾਂਗੇ। ਦੇਖੋ, ਸਬਜ਼ੀ ਲਗਭਗ ਤਿਆਰ ਸੀਗੀ, ਪਰ ਥੋੜ੍ਹਾ ਜਿਹਾ ਫਿਰ ਇਹਨੂੰ ਅਸੀਂ ਫਿਰ ਵੀ ਪੰਜ ਮਿੰਟ ਇਹਨੂੰ ਰਹਿਣ ਦਾਂਗੇ ਗੈਸ ਦੇ ਉੱਪਰ। ਤੇ ਇਹ ਦੇਖੋ, ਹੁਣ ਅਸੀਂ ਪਾਵਾਂਗੇ ਇਹਦੇ ਉੱਤੇ ਤਵੇ ਤੇ ਸੇਕ ਕੇ ਕਸਤੂਰੀ ਮੇਥੀ। ਸਬਜ਼ੀ ਸਾਡੀ ਬਿਲਕੁਲ ਤਿਆਰ ਹੋ ਗਈ, ਬਹੁਤ ਸੋਹਣੀ ਤੇ ਬਹੁਤ ਸਵਾਦ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਪਲੀਜ਼ ਕਰਿਓ। ਇਹ ਦੇਖੋ, ਸਬਜ਼ੀ ਬਹੁਤ ਸੋਹਣੀ ਤੇ ਬਹੁਤ ਸਵਾਦ ਬਣੀ ਸੀ। ਸਿੰਪਲ ਜਿਹੇ ਢੰਗ ਨਾਲ ਅਸੀਂ ਬਣਾਈ ਸੀ, ਨਾ ਕੋਈ ਹਲਵਾਈ ਸਟਾਈਲ, ਆਪਣੇ ਸਟਾਈਲ 'ਚ ਅਸੀਂ ਬਣਾਈ ਆ ਜੀ aloo began ki sabji। ਜੇਕਰ ਵੀਡੀਓ ਚੰਗੀ ਲੱਗੂਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। Bye bye.